ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DOABE DI AWAZ, ਮੈਂ ਰਾਜਕੁਮਾਰ ਰਾਜੂ। ਹਲਕਾ ਇੰਚਾਰਜ ਜੀਤ ਲਾਲ ਭੱਟੀ ਨੇ ਸਰਕਾਰੀ ਅਧਿਕਾਰੀਆਂ ਤੇ ਕੌਂਸਲਰਾਂ ਨੂੰ ਨਾਲ ਲੈ ਕੇ ਕੀਤਾ ਆਦਮਪੁਰ ਹਰੀਪੁਰ ਰੋਡ ਦਾ ਰਸਮੀ ਉਦਘਾਟਨ। 85 ਲੱਖ ਦੀ ਲਾਗਤ ਨਾਲ 1.5 ਕਿਲੋਮੀਟਰ ਲੰਬੀ ਸੜਕ 2 ਮਹੀਨਿਆਂ 'ਚ। ਪਿਛਲੇ ਕਾਫੀ ਸਮੇਂ ਤੋਂ ਆਦਮਪੁਰ ਹਰੀਪੁਰ ਰੋਡ ਦੀ ਖਸਤਾ ਹਾਲਤ ਹੋ ਚੁੱਕੀ ਸੀ, ਜਿਸ ਨੂੰ ਬਣਾਉਣ ਦੀ ਲੋਕਾਂ ਦੀ ਮੰਗ ਸੀ। ਉਸ ਮੰਗ ਨੂੰ ਪੂਰਾ ਕਰਦੇ ਹੋਏ ਅੱਜ ਹਲਕਾ ਇੰਚਾਰਜ ਜੀਤ ਲਾਲ ਭੱਟੀ ਨੇ ਅਧਿਕਾਰੀਆਂ, ਕੌਂਸਲਰਾਂ, ਸ਼ਹਿਰ ਵਾਸੀਆਂ ਤੇ ਪਾਰਟੀ ਵਰਕਰਾਂ ਨੂੰ ਨਾਲ ਲੈ ਕੇ ਰੀਬਨ ਕੱਟ ਕੇ ਸਰਕਾਰੀ ਤੌਰ ਤੇ ਸੜਕ ਨੂੰ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ ਗਿਆ। ਉਹਨਾਂ ਦੱਸਿਆ ਕਿ ਨਗਰ ਕੌਂਸਲ ਦੀ ਹੱਦ ਦੇ ਅੰਦਰ ਆਉਂਦੀ ਕਰੀਬ 1.5 ਕਿਲੋਮੀਟਰ ਸੀਮੈਂਟ ਨਾਲ ਬਣਨ ਵਾਲੀ ਸੜਕ ਤੇ ਕਰੀਬ 85 ਲੱਖ ਦੀ ਲਾਗਤ ਆਵੇਗੀ ਤੇ 2 ਮਹੀਨਿਆਂ ਅੰਦਰ ਇਹ ਸੜਕ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜਾਵੇਗੀ। ਇਸ ਸਮੇਂ EO Ramjit, Paramjit Singh Rajvansh, chairman market committee Adampur, councillor Sinderpal Sidhu, Rakesh Agarwal, councillor Kannu, councillor Vikram Vicky, councillor Amrik Singh, councillor Krishna Grewal, Binda Grewal, ਜ਼ਿਲ੍ਹਾ ਵਾਈਸ ਪ੍ਰਧਾਨ ਕਿਸਾਨ ਵਿੰਗ, ਦਲਜੀਤ ਸਿੰਘ ਮਨਿਹਾਸ, ਜ਼ਿਲ੍ਹਾ ਸਕੱਤਰ ਕਿਸਾਨ ਵਿੰਗ, ਨਗਰ ਕੌਂਸਲ ਆਦਮਪੁਰ ਦੇ ਜੇਈ ਸੁਰਿੰਦਰ ਕੁਮਾਰ, AME Satyajit, ਲੇਖਾਕਾਰ ਹਰਸ਼ ਕੁਮਾਰ, ਕਲਰਕ ਰਾਜਕੁਮਾਰ, ਪੁਨੀਤ ਸ਼ਰਮਾ, ਗੁਰਪ੍ਰੀਤ, ਸਾਬਕਾ ਨਗਰ ਕੌਂਸਲ ਪ੍ਰਧਾਨ Pavittar Singh, Harinder Singh coordinator BC wing, block ਪ੍ਰਧਾਨ ਆਕਾਸ਼ਦੀਪ, ਬਲਾਕ ਪ੍ਰਧਾਨ ਕਰਮਜੀਤ ਹੈਪੀ, ਬਲਾਕ ਪ੍ਰਧਾਨ ਕਮਲਜੀਤ, ਜਗਦੀਸ਼ ਪਚਰੀਸਾ, ਸਾਬਕਾ ਕੌਂਸਲਰ ਚਰਨਜੀਤ ਸ਼ੇਰੀ, ਸੰਜੀਵ ਜੋਗੀ ਗਾਂਧੀ, ਰਾਜਕੁਮਾਰ ਪਾਲ, ਸਤਪਾਲ ਬਜਾਜ, ਕੈਪਟਨ ਸ਼ਮਸ਼ੇਰ ਸਿੰਘ, ਰਘਵੀਰ ਸਿੰਘ ਬਿਰਦੀ, ਅਮਨ ਗਰੇਵਾਲ, ਦਵਿੰਦਰ ਕੁਮਾਰ ਡੀਸੀ, ਕਸ਼ਮੀਰ ਸਿੰਘ ਤੇ ਆਦਮਪੁਰ ਦੇ ਹੋਰ ਸ਼ਹਿਰ ਦੇ ਪਤਵੰਤੇ ਸੱਜਣ।
ਦੇਖਦੇ ਹਾਂ ਆਦਮਪੁਰ ਤੋਂ ਮਨਦੀਪ ਕੌਰ ਸਿੱਧੂ ਦੀ ਵਿਸ਼ੇਸ਼ ਰਿਪੋਰਟ।
ਦੇਖੋ ਜੀ, ਜਿਹੜਾ ਅੱਜ ਉਦਘਾਟਨ ਕੀਤਾ ਗਿਆ, ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਨਗਰ ਕੌਂਸਲ ਦਾ 1.5 ਕਿਲੋਮੀਟਰ ਦਾ ਏਰੀਆ ਆ, ਤਕਰੀਬਨ 85 ਲੱਖ ਰੁਪਏ ਦਾ ਜਿਹੜਾ ਵਰਕ ਹੈਗਾ ਆ।
ਹਾਂਜੀ। ਅੱਛਾ ਜੀ।
ਅੱਜ ਸਰਕਾਰ ਵੱਲੋਂ ਉਦਘਾਟਨ ਕੀਤਾ ਗਿਆ, ਕਿਉਂਕਿ ਪੰਜਾਬ ਸਰਕਾਰ ਹਰ ਕੰਮ ਨੂੰ ਪਹਿਲ ਦੇ ਆਧਾਰ ਤੇ ਕਰਾਉਣ ਲਈ ਤਤਪਰ ਹੈਗੀ ਆ। ਸੋ ਅਸੀਂ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਦਾ ਉਦਘਾਟਨ ਕੀਤਾ ਆ, ਜਿਹੜਾ ਕਿ 1.5 ਕਿਲੋਮੀਟਰ ਦਾ ਏਰੀਆ ਨਗਰ ਕੌਂਸਲ ਦੀ ਹੱਦ ਦੇ ਅੰਦਰ ਪੈਂਦਾ, ਉਹ ਬਣਾਉਣੇ ਅੱਜ ਸ਼ੁਰੂ ਕਰ ਦਿੱਤੀ।
ਅੱਛਾ ਜੀ, ਤੇ ਜਿਹੜਾ ਉਹਨਾਂ ਨੇ ਕੀਤਾ ਉਹਦਾ ਕੀ ਕਹਿਣਾ ਉਹਦੇ ਬਾਰੇ?
ਦੇਖੋ ਜੀ, ਉਹ ਜਿਹੜਾ ਉਦਘਾਟਨ ਉਹਨਾਂ ਨੇ ਕੀਤਾ, ਪਰ ਇਹ ਉਦਘਾਟਨ ਸਾਡੇ ਮੰਤਰੀ ਸਾਹਿਬ ਨੇ ਕਰਨਾ ਸੀ, ਕਿਉਂਕਿ ਉਹਨਾਂ ਦੇ ਰੁਝੇਵੇਂ ਹੋਣ ਕਰਕੇ ਅੱਜ ਉਹ ਨਹੀਂ ਆ ਸਕੇ। ਅਸੀਂ ਸਾਡੀ ਡਿਊਟੀ ਲੱਗੀ ਤੇ ਅੱਜ ਉਦਘਾਟਨ ਕਰਕੇ ਉਹਦਾ ਸ਼ੁਰੂਆਤ ਕਰਨ ਦੀ ਕਰਾਈ ਜਾਵੇ। ਜਿਹੜਾ ਹੋਰ ਕੋਈ ਉਦਘਾਟਨ ਕਰਦਾ ਆ, ਜੇ ਸਰਕਾਰ ਦੇ ਦੱਸਣ ਤੋਂ ਬਿਨਾਂ ਉਦਘਾਟਨ ਕਰਦਾ ਆ, ਉਹ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਵੇ, ਪਰ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਅਸੀਂ ਸਾਡੇ ਨਾਲ ਸਾਰੇ ਸਰਕਾਰੀ ਮੁਲਾਜ਼ਮ, ਠੇਕੇਦਾਰ ਸਾਹਿਬ ਔਰ ਕੌਂਸਲਰ ਜੋ ਵੀ ਆਦਮਪੁਰ ਦੇ ਆ ਔਰ ਹੋਰ ਆਮ ਪਾਰਟੀ ਦੇ ਵਰਕਰ ਖੜੇ ਆ, ਅਸੀਂ ਸਰਕਾਰੀ ਤੌਰ ਤੇ ਅੱਜ ਉਦਘਾਟਨ।
ਜਿਹੜਾ 85 ਲੱਖ ਰੁਪਇਆ ਕਹਿੰਦੇ ਆ, ਇਹ 1.5 ਕਿਲੋਮੀਟਰ ਤੇ ਲੱਗਣਾ ਕਿ 85 ਲੱਖ ਲੱਗ
1.5 ਕਿਲੋਮੀਟਰ। ਹਾਂ, 85 ਲੱਖ ਦੀ ਜਿਹੜੀ ਕੌਸਟ ਆ, ਉਹ 1.5 ਕਿਲੋਮੀਟਰ ਦਾ ਐਸਟੀਮੇਟ ਲੱਗਾ ਆ, ਉਹਦਾ ਟੈਂਡਰ ਲੱਗਾ ਆ। ਜਿਹੜੀ ਬਾਕੀ ਰਹਿੰਦੀ ਸੜਕ ਹਰੀਪੁਰ, ਖਿੱਚੀਪੁਰ, ਰੰਗਪੁਰ, ਉਹ ਵੀ ਜਲਦੀ ਅਸੀਂ ਸ਼ੁਰੂ ਕਰਾਉਣੀ ਆ। ਪੰਜਾਬ ਸਰਕਾਰ ਕੋਲ ਪੈਸੇ ਦੀ ਮੰਗ ਕੀਤੀ ਆ ਔਰ ਜਲਦੀ ਉਹ ਵੀ ਸ਼ੁਰੂ ਕਰਾਉਣੀ।
ਠੀਕ ਹੈ।
ਇਹ ਕਿੰਨੇ ਟਾਈਮ ਤੇ ਹੋ ਜੂ ਜੀ ਬੰਦ, ਕਿੰਨੇ ਟਾਈਮ?
ਮੁਕੰਮਲ
ਜਿਹੜੀ ਆ ਇਹਨੂੰ 2 ਮਹੀਨੇ ਦੇ ਵਿੱਚ ਵਿੱਚ ਇਹ ਮੁਕੰਮਲ ਹੋ ਜਾਣੀ ਆ ਔਰ ਰੇਲਵੇ ਰੋਡ ਜੋ ਆਦਮਪੁਰ ਦੀ ਹੈਗੀ ਆ, ਉਹ ਵੀ ਨਾਲ ਸ਼ੁਰੂ ਕਰਾ ਦੇਣੀ ਆ। ਇਸੇ ਤਰ੍ਹਾਂ ਉਹਦਾ ਵੀ ਟੈਂਡਰ ਲੱਗਾ ਹੋਇਆ ਆ। ਉਹ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਉਹ ਵੀ ਕੰਮ ਸ਼ੁਰੂ ਕਰਾਉਣਾ।
ਠੀਕ ਹੈ।
ਤੁਸੀਂ ਕੁੱਟ ਕੀਤਾ ਵੀ 2 ਦਿਨ ਪਹਿਲਾਂ ਉਦਘਾਟਨ ਕੀਤਾ। 5 ਸਾਲ ਤੋਂ ਸਰਕਾਰ, 5 ਸਾਲ ਦਾ ਸਮਾਂ ਬਹੁਤ ਹੁੰਦਾ, ਕੋਈ ਇੰਨੇ ਜੋਗੇ ਹੈ ਹੀ ਨਹੀਂ ਸੀ। ਹੁਣ ਕੰਮ ਸਾਡਾ ਤਾਰੀਫਾਂ ਹੋਣੀਆਂ ਚਾਹੁੰਦੇ ਆ, ਅਸੀਂ ਨਹੀਂ ਕਰ ਸਕਦੇ, ਸੱਚੀ ਗੱਲ ਆ।